ਪੰਕਤੀ ਦਰ ਪੰਕਤੀ ਵਿਚਾਰ ਦੀ ਆਰੰਭਤਾ ਕਰੀਏ। ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਕਬੀਰ ਸਾਹਿਬ ਜੀ ਕਮਾਲ ਦਾ ਦ੍ਰਿਸ਼ਟਾਂਤ ਦੇ ਰਹੇ ਨੇ। ਮਾਨੋ ਆਪ ਜੀ ਨੇ ਦੇਖਿਆ ਹੋਵੇ, ਇੱਕ ਮਨੁੱਖ ਆਪਣੇ ਪਿਆਰੇ ਕੁੱਤੇ ਨੂੰ ਲੈ ਕਰਕੇ ਸੈਰ ਕਰਾ ਰਿਹਾ ਹੈ ਤੇ ਕੁੱਤੇ ਦੇ ਗਲ ਦੇ ਵਿੱਚ ਬਹੁਤ ਸੋਹਣੀ ਚੇਨ ਪਾਈ ਹੋਈ ਹੈ, ਸੰਗਲੀ ਪਾਈ ਹੋਈ ਹੈ, ਲਾਡ ਲਡਾ ਰਿਹਾ ਹੈ ਤੇ ਚਲਦੇ ਚਲਦੇ ਜਿੱਧਰ ਨੂੰ ਦਿਲ ਕਰਦਾ ਹੈ ਥੋੜ੍ਹਾ ਜਿਹਾ ਇਸ਼ਾਰਾ ਕਰਦਾ ਹੈ, ਸੰਗਲੀ ਖਿੱਚਦਾ ਹੈ ਤੇ ਉਹਦਾ ਕੁੱਤਾ ਉਸ ਪਾਸੇ ਨੂੰ ਚਲਾ ਜਾਂਦਾ ਹੈ। ਇਸ ਨੂੰ ਦੇਖਦੇ ਹੋਏ ਕਬੀਰ ਸਾਹਿਬ ਮਹਾਰਾਜ ਜੀ ਇਹ ਦ੍ਰਿਸ਼ਟਾਂਤ ਦਿੰਦੇ ਨੇ। ਕਹਿੰਦੇ ਦੇਖੋ, ਜਿਵੇਂ ਇੱਕ ਕੁੱਤਾ ਹੈ ਜਿਸ ਦੇ ਗਲ ਵਿੱਚ ਸੰਗਲੀ ਪਾ ਲਈ, ਭਾਵ ਹੁਣ ਇਹ ਮਾਲਕ ਵਾਲਾ ਹੋ ਗਿਆ। ਇੱਕ ਤੇ ਉਹ ਕੁੱਤਾ ਹੈ ਜਿਸ ਦੇ ਗਲ 'ਚ ਸੰਗਲੀ ਨਹੀਂ, ਪਟਾ ਨਹੀਂ, ਤੇ ਇਹੋ ਜਿਹਾ ਕੁੱਤਾ ਜਿਹੜਾ ਹੈ ਉਹ ਇੱਕ ਦਰ ਤੋਂ ਦੂਜੇ ਦਰ ਤੇ ਫਿਰਦਾ ਹੈ, ਦੂਜੇ ਤੋਂ ਤੀਜੀ ਥਾਵੇਂ ਫਿਰਦਾ ਹੈ। ਭੁੱਖ ਲੱਗਦੀ ਹੈ, ਭੋਜਨ ਦੀ ਤਲਾਸ਼ ਦੇ ਵਿੱਚ, ਭਾਲ ਦੇ ਵਿੱਚ ਇੱਧਰ ਉੱਧਰ ਜਾਂਦਾ ਹੈ। ਪਰ ਜਿਹੜਾ ਮਾਲਕ ਵਾਲਾ ਬਣ ਗਿਆ, ਹੁਣ ਉਹਨੂੰ ਫਿਕਰ ਨਹੀਂ ਹੈ ਕਿ ਮੈਨੂੰ ਖਾਣ ਨੂੰ ਕਦੋਂ ਮਿਲਣਾ, ਕਿਵੇਂ ਮਿਲਣਾ, ਉਹ ਸਾਰਾ ਪ੍ਰਬੰਧ ਉਹਦੇ ਮਾਲਕ ਨੇ ਕੀਤਾ ਹੋਇਆ ਹੈ। ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਹਨ, ਬਿਲਕੁਲ ਇਸੇ ਹੀ ਤਰ੍ਹਾਂ ਅਸੀਂ ਵੀ ਵਾਹਿਗੁਰੂ ਜੀ ਦੇ, ਪਰਮਾਤਮਾ ਦੇ ਮਾਨੋ ਇੱਕ ਕੂਕਰ ਹਾਂ। ਤੇ ਜਿਵੇਂ ਘਰ ਦੇ ਵਿੱਚ ਕੁੱਤਾ ਰੱਖਿਆ ਹੋਵੇ, ਉਹਦਾ ਕੋਈ ਨਾਂ ਰੱਖਿਆ ਜਾਂਦਾ, ਪਿਆਰਾ ਜਿਹਾ ਨਾਂ ਰੱਖਿਆ ਜਾਂਦਾ ਹੈ। ਕਬੀਰ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ, ਮੋਤੀਆ ਮੇਰੋ ਨਾਉ। ਮੋਤੀ, ਕਿੰਨਾ ਪਿਆਰਾ ਨਾਮ ਹੈ ਮੋਤੀ। ਇਹ ਆਮ ਹੀ ਨਾਮ, ਇਸ ਤਰ੍ਹਾਂ ਦੇ ਛੋਟੇ ਜਿਹੇ ਨਾਂ, ਪਿਆਰੇ ਜਿਹੇ ਨਾਂ ਰੱਖ ਲਏ ਜਾਂਦੇ। ਸੋ ਕੁੱਤੇ ਦਾ ਨਾਮ ਮੋਤੀ ਰੱਖਿਆ ਤੇ ਹੁਣ ਇਹਨੂੰ ਖਾਣ ਦਾ ਵੀ ਕੋਈ ਫਿਕਰ ਨਹੀਂ, ਕਿਉਂਕਿ ਮਾਲਕ ਵਾਲਾ ਜੋ ਹੋਇਆ। ਪਰ ਇਹਦੇ ਲਈ ਇੱਕੋ ਇੱਕ ਨਿਯਮ ਹੈ। ਨਿਯਮ ਕੀ ਹੈ? ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਊ। ਜਿੱਧਰ ਨੂੰ ਮਾਲਕ ਇਸ਼ਾਰਾ ਕਰਦਾ ਉਧਰ ਨੂੰ ਚੱਲਣਾ ਹੈ। ਗਲੇ ਦੇ ਵਿੱਚ ਜੇਵਰੀ ਹੈ, ਚੇਨੀ ਪਾਈ ਹੋਈ ਹੈ, ਜਿੱਧਰ ਨੂੰ ਮਾਲਕ ਖਿੱਚ ਲੈਂਦਾ ਉਧਰ ਨੂੰ ਇਹ ਚਲਾ ਜਾਂਦਾ।
ਇਸੇ ਹੀ ਤਰ੍ਹਾਂ ਕਬੀਰ ਸਾਹਿਬ ਮਹਾਰਾਜ ਜੀ ਆਪਣੇ ਲਈ ਸ਼ਬਦ ਵਰਤ ਰਹੇ ਨੇ ਵੀ ਅਸੀਂ ਵੀ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਚੱਲਣ ਵਾਲੇ ਇੱਕ ਕੂਕਰ ਹਾਂ। ਹੁਣ ਮਾਲਕ ਨੇ ਸਾਡੇ ਗਲ ਦੇ ਵਿੱਚ ਹੁਕਮ ਰੂਪੀ ਰੱਸੀ ਪਾਈ ਹੋਈ ਹੈ। ਉਹ ਹੁਕਮ ਰੂਪੀ ਚੇਨ ਨੂੰ ਜਿੱਧਰ ਨੂੰ ਖਿੱਚਦਾ ਹੈ, ਅਸੀਂ ਉੱਧਰ ਨੂੰ ਚਲੇ ਜਾਂਦੇ ਹਾਂ। ਸੋ ਇਸ ਸ਼ਲੋਕ ਦੇ ਵਿੱਚ ਨੁਕਤਾ ਜਿਹੜਾ ਵਿਚਾਰਨ ਵਾਲਾ ਹੈ, ਜਦੋਂ ਮਹਾਰਾਜ ਜੀ ਵਾਹਿਗੁਰੂ ਦੀ ਬੰਦਗੀ ਦੀ ਗੱਲ ਕਰ ਰਹੇ ਨੇ, ਕਿੱਥੋਂ ਤੱਕ ਆਪਣੇ ਆਪ ਨੂੰ ਵਾਹਿਗੁਰੂ ਦੇ ਪ੍ਰਤੀ ਸਮਰਪਣ ਕਰਕੇ ਆਪ ਜੀ ਇਹ ਸ਼ਬਦ ਉਚਾਰਨ ਕਰ ਰਹੇ ਨੇ। ਕਬੀਰ ਸਾਹਿਬ ਮਹਾਰਾਜ ਵਰਗੀ ਸ਼ਖਸੀਅਤ ਹੋਵੇ, ਜਿਨ੍ਹਾਂ ਦੇ ਤਪ ਤੇਜ ਪ੍ਰਤਾਪ ਤੋਂ ਉਸ ਵੇਲੇ ਦਾ ਕਾਸ਼ੀ ਨਗਰ ਤੇ ਵੱਡੇ ਵੱਡੇ ਧੁਰੰਧਰ ਵਿਦਵਾਨ ਕਹਾਉਣ ਵਾਲੇ ਕੰਬ ਗਏ ਸਨ। ਉਹਨਾਂ ਦੇ ਵਿਚਾਰਾਂ ਦਾ, ਕਬੀਰ ਸਾਹਿਬ ਜੀ ਦੀ ਸ਼ਖਸੀਅਤ ਦਾ ਟਾਕਰਾ ਕਰਨ ਵਾਲੀ ਸ਼ਖਸੀਅਤ ਉਸ ਵੇਲੇ ਹੈ ਨਹੀਂ ਸੀ ਕੋਈ। ਇੰਨੀ ਵੱਡੀ ਸ਼ਖਸੀਅਤ, ਤਰਕ ਤੇ ਦਲੀਲ ਨਾਲ ਗੱਲ ਕਰਨ ਵਾਲੇ, ਪਰਮਾਤਮਾ ਤੇ ਅਥਾਹ ਵਿਸ਼ਵਾਸ ਰੱਖਣ ਵਾਲੇ, ਜਦੋਂ ਉਹ ਆਪਣੀ ਤੁਲਨਾ ਕਰਦੇ ਨੇ, ਕਿੱਥੇ ਤੁਲਨਾ ਕਰ ਰਹੇ ਨੇ? ਇਹ ਮੈਂ ਤਾਂ ਬੇਨਤੀ ਕਰ ਰਿਹਾ, ਜਿੰਨੇ ਵੀ ਤੁਸੀਂ ਇਤਿਹਾਸ ਦੇ ਵਿੱਚ ਪੈਗੰਬਰਾਂ ਦਾ ਜ਼ਿਕਰ ਸੁਣੋਗੇ, ਕੋਈ ਹੋਰ ਧਾਰਮਿਕ ਸ਼ਖਸੀਅਤਾਂ ਦਾ ਜ਼ਿਕਰ ਸੁਣੋਗੇ, ਉਹ ਆਪਣੇ ਆਪ ਨੂੰ ਕੀ ਕਹਿਣਗੇ? ਮੈਂ ਖੁਦਾ ਦਾ ਭੇਜਿਆ ਹੋਇਆ ਪੈਗੰਬਰ ਹਾਂ। ਕੋਈ ਦਾਅਵਾ ਕਰੇਗਾ, ਮੈਂ ਸਮੇਂ ਦਾ ਅਵਤਾਰ ਹਾਂ, ਮੈਂ ਇਸ ਯੁੱਗ ਦਾ ਅਵਤਾਰ ਹਾਂ, ਮੇਰੀ ਗੱਲ ਮੰਨੋ। ਮੈਨੂੰ ਖੁਦਾ ਨੇ ਆਹ ਗੱਲ ਕਹੀ, ਅੱਲਾ ਨੇ ਆਹ ਗੱਲ ਕਹੀ, ਮੇਰੀ ਗੱਲ ਮੰਨੋ। ਕੋਈ ਕਹਿੰਦਾ ਹੈ ਮੈਂ ਗੁਰੂ ਹਾਂ, ਕੋਈ ਕਹਿੰਦਾ ਹੈ ਮੈਂ ਤੁਹਾਨੂੰ ਬਚਾਉਣ ਲਈ ਆਇਆ ਹਾਂ, ਤੁਹਾਡਾ ਰਾਖਾ ਹਾਂ। ਤੇ ਅੱਜ ਕੱਲ੍ਹ ਤਾਂ ਇੱਕ ਸ਼ਬਦ ਹੋਰ ਵਰਤਿਆ, MSG, Messenger of God, ਝੂਠੇ ਸੌਦੇ ਵਾਲੇ ਨੇ। ਸੋ ਇਸ ਤਰ੍ਹਾਂ ਆਪਣੇ ਬਾਰੇ ਕਿੱਡੇ ਕਿੱਡੇ ਦਾਅਵੇ ਕੀਤੇ ਜਾਂਦੇ ਆ, ਪਰ ਜਿਨ੍ਹਾਂ ਨੇ ਅਸਲ ਵਿੱਚ ਉਹਨੂੰ ਜਾਣਿਆ, ਉਹ ਆਪਣੇ ਬਾਰੇ ਕੀ ਕਹਿ ਰਹੇ ਨੇ? ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਮੈਂ ਤਾਂ ਰੱਬ ਜੀ ਦਾ, ਵਾਹਿਗੁਰੂ ਜੀ ਦਾ ਇੱਕ ਕੂਕਰ ਹਾਂ ਤੇ ਮੇਰਾ ਨਾਮ ਮੋਤੀ ਹੈ। ਜਿਨ੍ਹਾਂ ਨੇ ਉਹਨੂੰ ਜਾਣਿਆ, ਉਹ ਕੀ ਕਹਿੰਦੇ ਨੇ? ਜਦੋਂ ਉਹਨਾਂ ਦੀ ਕਰਨੀ ਦੇਖ ਕੇ ਸਿੱਖ ਕਹਿੰਦੇ ਨੇ, ਮਹਾਰਾਜ ਤੁਸੀਂ ਤਾਂ ਸਾਖਸ਼ਾਤ ਪਰਮਾਤਮਾ ਹੋ, ਅਕਾਲ ਪੁਰਖ ਹੋ, ਤਾਂ ਫਿਰ ਆਪਣੀ ਕਲਮ ਤੋਂ ਕੀ ਕਹਿੰਦੇ ਹਨ? ਜੋ ਹਮਕੋ ਪਰਮੇਸ਼ਰ ਉਚਰੈ, ਤੇ ਸਭ ਨਰਕ ਕੁੰਡ ਮਹਿ ਪਰਹਿ। ਮੈਨੂੰ ਰੱਬ ਨਾ ਕਹੋ, ਇਹ ਤੁਸੀਂ ਨਰਕਾਂ ਦਾ ਰਾਹ ਬਣਾ ਰਹੇ ਹੋ ਜੇ ਤੁਸੀਂ ਮੈਨੂੰ ਰੱਬ ਕਹਿ ਰਹੇ ਹੋ। ਤੇ ਮਹਾਰਾਜ ਫਿਰ ਤੁਸੀਂ ਹੋ ਕੌਣ? ਮੋ ਕੋ ਦਾਸ ਤਵਨ ਕਾ ਜਾਣੋ, ਜਾ ਮੈਂ ਭੇਦ ਨ ਰੰਚ ਪਛਾਣੋ। ਮੈਨੂੰ ਉਹਦਾ ਦਾਸ ਸਮਝੋ, ਸੇਵਕ ਸਮਝੋ, ਪਰ ਸੇਵਕ ਐਸਾ ਜਿਸ ਸੇਵਕ ਤੇ ਮਾਲਕ ਵਿੱਚ ਭੇਦ ਨਾ ਹੋਵੇ।
ਹਾਂ ਸੇਵਕ, ਪਰ ਇਹੋ ਜਿਹਾ ਜਿਹੜਾ ਮਾਲਕ ਨਾਲ ਇੱਕ ਰੂਪ ਹੋ ਗਿਆ ਹੋਵੇ। ਜਿਨ੍ਹਾਂ ਨੇ ਉਸ ਨੂੰ ਜਾਣਿਆ ਹੈ, ਜੁੜੇ ਨੇ, ਉਹਨਾਂ ਦੇ ਤਾਂ ਸ਼ਬਦ ਹੀ ਹੋਰ ਨੇ। ਪਰ ਜਿਨ੍ਹਾਂ ਨੇ ਸਾਧ ਸੰਗਤ ਜੀ, ਪਰ ਜਦੋਂ ਪੈਗੰਬਰਾਤ ਦਾ, ਧਾਰਮਿਕਤਾ ਦਾ ਇਤਿਹਾਸ ਪੜ੍ਹੋਗੇ, ਸਾਰੇ ਤੁਹਾਨੂੰ ਇਹੀ ਮਿਲੇਗਾ, ਇਹ ਵੱਡਾ, ਇਹਦੇ ਤੋਂ ਆਹ ਵੱਡਾ, ਉਹਦੇ ਤੋਂ ਮੈਂ ਵੱਡਾ, ਮੰਨੋ ਪੂਜੋ। ਤੇ ਕਬੀਰ ਸਾਹਿਬ ਮਹਾਰਾਜ ਜੀ ਇਸ ਸ਼ਲੋਕ ਦੇ ਵਿੱਚ ਕਮਾਲ ਦਾ ਬਚਨ ਕਹਿ ਦਿੰਦੇ ਨੇ, ਕਹਿੰਦੇ ਮੈਂ ਵਾਹਿਗੁਰੂ ਜੀ, ਹੇ ਭਗਵਾਨ, ਹੇ ਖੁਦਾ, ਮੈਂ ਤੇ ਇੱਕ ਨਿਮਾਣੇ ਜਿਹੇ ਛੋਟੇ ਜਿਹੇ ਕੂਕਰ ਦੀ ਤਰ੍ਹਾਂ, ਜਿੱਦਾਂ ਕਿਊਟ ਜਿਹਾ ਪਿਆਰਾ ਜਿਹਾ ਕੋਈ ਪੱਪੀ ਹੋਵੇ, ਮੈਂ ਤਾਂ ਇਦਾਂ ਦਾ ਆ। ਮੇਰਾ ਨਾਮ ਹੈ ਮੋਤੀ। ਜਿਵੇਂ ਮੋਤੀ ਨੂੰ ਗਲ ਦੇ ਵਿੱਚ ਚੇਨੀ ਸੰਗਲੀ ਪਾ ਕੇ ਘੁਮਾਈ ਫਿਰਦੇ ਆ ਉਹਨੂੰ, ਇਦਾਂ ਹੀ ਮੇਰੇ ਗਲ ਦੇ ਵਿੱਚ ਤੇਰੇ ਹੁਕਮ ਰੂਪੀ ਸੰਗਲੀ ਹੈ, ਜਿੱਧਰ ਨੂੰ ਤੂੰ ਲਿਜਾਨਾ ਹੈ ਮੈਂ ਉੱਧਰ ਨੂੰ ਚਲਾ ਜਾਂਦਾ ਹਾਂ। ਕਿੱਡਾ ਵੱਡਾ ਬਚਨ ਕਬੀਰ ਸਾਹਿਬ ਨੇ ਕਿਹਾ, ਕਿੱਡੀ ਨਿਮਰਤਾ ਵਾਲਾ ਬਚਨ ਕਬੀਰ ਸਾਹਿਬ ਮਹਾਰਾਜ ਨੇ ਕਿਹਾ। ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਊ। ਰੱਬ ਜੀ, ਸਾਡੇ ਗਲੇ ਵਿੱਚ ਤੇਰੇ ਹੁਕਮ ਰੂਪੀ ਜੇਵਰੀ ਹੈ, ਜਿੱਧਰ ਨੂੰ ਖਿੱਚਦਾ ਉੱਧਰ ਨੂੰ ਅਸੀਂ ਚਲੇ ਜਾਂਦੇ ਹਾਂ। ਸੋ ਉਹਦੇ ਹੁਕਮ ਦੇ ਵਿੱਚ ਜਿਵੇਂ ਵਰਤਾਰਾ ਵਰਤਦਾ ਹੈ, ਜਿਹੜਾ ਰੱਬ ਦਾ ਭਗਤ ਹੈ, ਜਪਣ ਵਾਲਾ ਹੈ, ਸਿਮਰਨ ਵਾਲਾ ਹੈ, ਉਹ ਹੁਕਮ ਦੇ ਵਹਾਅ ਵਿੱਚ ਹੀ ਚੱਲਦਾ ਰਹਿੰਦਾ ਹੈ। ਸੋ ਇਹਦੀ ਵੀ ਬੜੀ ਲੰਮੀ ਵਿਆਖਿਆ ਆ ਜਾਂਦੀ ਹੈ ਵੀ ਸਾਰਾ ਕੁਝ ਜੇ ਹੁਕਮ ਦੇ ਵਿੱਚ ਹੈ ਤਾਂ ਫਿਰ ਜੇ ਇਨਸਾਨ ਮਾੜੇ ਕਰਮ ਕਰਦਾ ਹੈ ਫਿਰ ਉਹਨਾਂ ਦਾ ਕੀ ਹੈ, ਜੋ ਬਹੁਤ ਤਰ੍ਹਾਂ ਦੇ ਇਦਾਂ ਦੇ ਸਵਾਲ ਹੁੰਦੇ ਆ, ਕੀਤੇ ਜਾਂਦੇ ਆ। ਸੋ ਇੱਕ ਬੜਾ ਵੱਡਾ ਵਿਸ਼ਾ ਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਬਾਰੇ ਆਪਾਂ ਨੂੰ ਜਪਜੀ ਸਾਹਿਬ ਦੇ ਆਰੰਭ ਵਿੱਚ ਹੀ ਕਹਿ ਦਿੱਤਾ ਹੈ, ਜਿੱਦਣ ਤੁਸੀਂ ਹੁਕਮ ਨੂੰ ਸਮਝਣ ਜੋਗੇ ਹੋਗੇ ਉਦੋਂ ਸਚਿਆਰ ਬਣ ਜਾਓਗੇ। ਪਰ ਹੁਕਮ ਕੀ ਹੈ? ਮਹਾਰਾਜ ਕਹਿੰਦੇ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਸਾਰਾ ਕੁਝ ਹੈ ਹੁਕਮ ਦੇ ਵਿੱਚ, ਵਰਤ ਹੁਕਮ ਦੇ ਵਿੱਚ ਰਿਹਾ, ਪਰ ਹੁਕਮ ਨੂੰ ਸ਼ਬਦਾਂ ਦੇ ਵਿੱਚ ਕਹਿ ਕੇ ਬਿਆਨ ਨਹੀਂ ਕੀਤਾ ਜਾ ਸਕਦਾ ਹੈ। ਬੜੇ ਵੱਡੇ ਅਨੁਭਵ ਦੇ ਨਾਲ, ਬੜੀ ਮਿਹਨਤ ਦੇ ਨਾਲ ਉਸ ਚੀਜ਼ ਨੂੰ ਸਮਝਣਾ ਪੈਣਾ ਹੈ। ਤੇ ਜਿੱਦਣ ਉਹਨੂੰ ਸਮਝ ਗਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ। ਜਿੱਦਣ ਉਹਨੂੰ ਬੁੱਝ ਗਏ ਫਿਰ ਹਉ ਮੈਂ, ਮੈਂ ਨਹੀਂ ਰਹਿ ਜਾਣੀ ਪਿੱਛੇ। ਸੋ ਇਹਨੂੰ ਬੜੇ ਡੂੰਘੇ ਤਰੀਕੇ ਨਾਲ ਸਮਝਣ ਦੀ ਜ਼ਰੂਰਤ ਹੈ, ਹੁਕਮ ਕੀ ਹੈ। ਬੜੇ ਵੱਡੇ ਅਨੁਭਵ ਨਾਲ ਇਹ ਗੱਲਾਂ ਸਮਝ ਚ ਆਉਣੀਆਂ ਨੇ। ਸਾਰਾ ਕੁਝ ਉਹਦੇ ਹੁਕਮ 'ਚ ਚੱਲ ਰਿਹਾ ਹੈ, ਕਿਵੇਂ ਚੱਲ ਰਿਹਾ ਹੈ, ਕਿਵੇਂ ਵਰਤ ਰਿਹਾ ਹੈ, ਤੇ ਇਹਨੂੰ ਹਰ ਕੋਈ ਆਪੋ ਆਪਣੇ ਤਰੀਕੇ ਨਾਲ ਡਿਫਾਈਨ ਕਰਨ ਦਾ ਯਤਨ ਕਰਦਾ ਹੈ। ਜਿਸ ਤਰ੍ਹਾਂ ਜੇ ਸਾਰਾ ਕੁਝ ਹੀ ਉਹਦੇ ਹੁਕਮ ਵਿੱਚ ਚੱਲ ਰਿਹਾ ਹੈ, ਇਹ ਕਿਵੇਂ ਚੱਲ ਸਕਦਾ ਹੈ? ਇਹਦਾ ਮਤਲਬ ਸਾਡੇ ਕਰਮ, ਸਾਡਾ ਹਰ ਇੱਕ ਚੀਜ਼ ਉਹਦੇ ਹੁਕਮ 'ਚ ਹੈ। ਫਿਰ ਅਸੀਂ ਜੇ ਇਨਸਾਨ ਕੋਈ ਮਾੜੇ ਕਰਮ ਕਰੇ ਫਿਰ ਉਹਦੀ ਸਜ਼ਾ ਕਿਉਂ ਦਿੱਤੀ ਜਾਂਦੀ ਹੈ? ਚੰਗਾ ਜਾਂ ਮਾੜਾ ਤੇ ਉਹਦੇ ਹੁਕਮ ਵਿੱਚ ਹੈ। ਕਿੰਨੇ ਸਵਾਲ ਹੋ ਗਏ।
ਹੁਕਮ ਦੀ ਖੇਡ ਨੂੰ ਸਮਝਣਾ ਕੋਈ ਸੌਖਾ ਨਹੀਂ ਹੈ। ਵੱਖ-ਵੱਖ ਪੱਧਰ ਤੇ ਸਮਝਣ ਦਾ ਯਤਨ ਕੀਤਾ ਜਾਂਦਾ ਹੈ। ਸਾਇੰਸਦਾਨ ਆਪਣੇ ਤਰੀਕੇ ਨਾਲ ਵਿਆਖਿਆ ਕਰਦੇ ਹੈ, ਉਹ ਆਪਣੇ ਤਰੀਕੇ ਨਾਲ ਵਿਆਖਿਆ ਕਰਦੇ ਆ ਇਸ ਚੀਜ਼ ਦੀ। ਛੋਟੀ ਜਿਹੀ ਐਗਜ਼ਾਮਪਲ ਲੈ ਲਓ, ਇੱਕ ਸ਼ਬਦ ਆਪਾਂ ਆਮ ਹੀ ਸੁਣਦੇ ਹਾਂ, DNA। ਇਨਸਾਨ ਜਿਹੜਾ ਉਹਦੀ ਸ਼ਖਸੀਅਤ, ਉਹਦਾ ਸਰੂਪ ਬਣਦਾ ਹੈ, ਉਹ ਜਿਹੜੇ ਅੰਸ਼ ਨੇ ਪਿੱਛੋਂ ਮਾਤਾ ਪਿਤਾ ਦੇ ਜਾਂ ਪਿੱਛੋਂ ਜਿਹੜੀ ਖਾਨਦਾਨ ਦੀ ਲੜੀ ਚੱਲਦੀ ਆ ਰਹੀ, ਉਹਦੇ ਨਾਲ ਨਿਰਧਾਰਤ ਹੋਣੇ ਆ। ਉਹਦਾ DNA ਕਿਹੜਾ ਹੈ, ਉਹਦੇ ਮੁਤਾਬਕ ਉਹਦੇ ਵਿੱਚ ਹੀ ਸਾਰਾ ਇਨਸਾਨ ਦਾ ਸੁਭਾਅ ਪਿਆ ਹੈ, ਇਨਸਾਨ ਦਾ ਰੂਪ ਰੰਗ ਪਿਆ ਹੈ, ਇਨਸਾਨ ਦੀ ਕਿੱਦਾਂ ਦੀ ਲੁੱਕ ਹੋਊਗੀ ਇਹ ਪਿਆ ਹੈ। ਗੋਰਾ ਹੋਣਾ ਹੈ, ਕਾਲਾ ਹੋਣਾ ਇਸ ਨੇ, ਇਹਦਾ ਕੱਦ ਕਾਠ ਕਿੱਡਾ ਕੁ ਹੋਏਗਾ, ਇਹਦੀ ਚਮੜੀ ਦਾ ਰੰਗ ਕਿਹੋ ਜਿਹਾ ਹੈ, ਇਹਦੀਆਂ ਅੱਖਾਂ ਦਾ ਰੰਗ ਕਿਹੋ ਜਿਹਾ, ਈਵਨ ਕਿ ਇਹਦੀਆਂ ਆਦਤਾਂ ਸੁਭਾਅ ਕਿਹੋ ਜਿਹਾ ਹੋਏਗਾ, ਉਹ ਵੀ ਉਹਦੇ ਤੇ ਡਿਪੈਂਡ ਕਰਦਾ, ਜਿਵੇਂ ਦੱਸਿਆ ਜਾਂਦਾ। ਉਸ ਨਜ਼ਰੀਏ ਤੋਂ ਦੇਖਿਆ ਜਾਏ, ਉਹ ਕਹਿੰਦੇ ਵੀ ਸਾਰਾ ਕੁਝ ਪਹਿਲਾਂ ਹੀ ਨਿਰਧਾਰਤ ਹੈ। ਧਰਮ ਕਿਸੇ ਹੋਰ ਤਰੀਕੇ ਦੇ ਨਾਲ ਕਹਿ ਦਿੰਦਾ ਹੈ ਕਿ ਸਾਰਾ ਕੁਝ ਰੱਬ ਦੇ ਹੁਕਮ 'ਚ ਪਹਿਲਾਂ ਹੀ ਨਿਯਮ ਬਣੇ ਆ, ਉਹਨਾਂ ਨਿਯਮਾਂ ਮੁਤਾਬਕ ਇਨਸਾਨ ਨੂੰ ਚੱਲਣਾ ਪੈਂਦਾ ਹੈ। ਪਰ ਫੇਰ ਕਿਸੇ ਹੱਦ ਤੇ ਜਾ ਕੇ ਕਿਹਾ ਜਾਂਦਾ ਹੈ ਕਿ ਨਹੀਂ, ਕੁਝ ਗੱਲਾਂ ਲਈ ਇਨਸਾਨ ਜ਼ਿੰਮੇਵਾਰ ਹੈ, ਮਨੁੱਖ ਜ਼ਿੰਮੇਵਾਰ ਹੈ, ਉਹਦੀ ਸਜ਼ਾ ਜਾਂ ਉਸ ਦਾ ਇਨਾਮ ਉਹਨੂੰ ਮਿਲਦਾ ਹੈ। ਉਹਦੇ ਲਈ ਧਰਮ ਦੀ ਦੁਨੀਆ 'ਚ ਆਪਾਂ ਕਹਿੰਦੇ ਹਾਂ ਸੰਗਤ ਕਰਨੀ। ਕਿਸੇ ਦਾ ਸੁਭਾਅ ਕਿਹੋ ਜਿਹਾ ਵੀ ਹੋਵੇ, ਜੇ ਚੰਗੀ ਸੰਗਤ ਮਿਲ ਜਾਏ ਤਾਂ ਕਬੀਰ ਸਾਹਿਬ ਜੀ ਦੇ ਪਿੱਛੇ ਸ਼ਲੋਕ ਵੀ ਆ ਚੁੱਕੇ ਨੇ, ਚੰਦਨ ਦੀ ਸੰਗਤ ਮਿਲ ਗਈ ਤਾਂ ਜਿਹੜੇ ਘਟੀਆ ਜਿਹੇ ਦਰਖਤ ਮੰਨੇ ਗਏ ਸਨ ਉਹ ਵੀ ਸੁਗੰਧਿਤ ਹੋ ਗਏ। ਭਾਵ ਕਿ ਜਿਵੇਂ ਗੁਰੂ ਨਾਨਕ ਸਾਹਿਬ ਦੀ ਸੰਗਤ ਕਿੰਨਿਆਂ ਨੂੰ ਉਤਾਰ ਕੇ ਲੈ ਗਈ, ਉਹਨਾਂ ਦਾ ਸੁਭਾਅ, ਉਹਨਾਂ ਦਾ ਜੀਵਨ ਬਦਲ ਗਿਆ। ਤੇ ਜਿਹੜੀ ਸਾਇੰਸ ਆ ਉਹ ਇਦਾਂ ਕਹਿੰਦੀ ਆ ਵੀ ਇਨਸਾਨ ਬੇਸ਼ੱਕ ਦੀ ਉਹਦੇ ਜੀਨਸ ਜਿਹੜੇ ਚੱਲਦੇ ਆ ਰਹੇ ਉਹਦੇ ਮੁਤਾਬਕ ਉਹਦਾ ਰੂਪ ਰੰਗ ਸੁਭਾਅ ਬਣ ਜਾਂਦਾ ਹੈ, ਪਰ ਇਨਸਾਨ ਦਾ ਜਿਹੜਾ ਦਿਮਾਗ ਹੈ ਮਸ਼ੀਨ ਲਰਨਿੰਗ ਦੇ ਜ਼ਰੀਏ ਸਿੱਖਦਾ, ਰੈਪੀਟੇਸ਼ਨ ਦੇ ਜ਼ਰੀਏ ਸਿੱਖਦਾ ਹੈ। ਤੁਸੀਂ ਕੋਈ ਵੀ ਚੀਜ਼ ਰਿਪੀਟਡਲੀ ਸਿਖਾਉਂਦੇ ਜਾਓ, ਸਿਖਾਉਂਦੇ ਜਾਓ, ਸਿਖਾਉਂਦੇ ਜਾਓ, ਉਹਦਾ ਸੁਭਾਅ ਚੇਂਜ ਹੋ ਜਾਂਦਾ, ਬਦਲ ਜਾਂਦਾ ਹੈ। ਸੋ ਹੈ ਇੱਕ ਸਿਸਟਮ ਵਿੱਚ ਚੱਲ ਰਿਹਾ, ਉਸ ਸਿਸਟਮ ਦੇ ਵਿੱਚ ਅੱਗੇ ਕਈ ਸਿਸਟਮ ਨੇ, ਉਹਨਾਂ ਦੇ ਵਿੱਚ ਦੀ ਜਦੋਂ ਇਨਸਾਨ ਲੰਘਦਾ ਆ ਫਿਰ ਹੁਕਮ ਦੀ ਖੇਡ ਨੂੰ ਥੋੜ੍ਹਾ ਮੋਟਾ ਸਮਝਣ ਲੱਗਦਾ ਹੈ, ਪਰ ਪੂਰੇ ਤੌਰ ਤੇ ਕੋਈ ਨਾ ਇਹਨੂੰ ਸਮਝਾ ਸਕਦਾ ਹੈ। ਇਹ ਤਾਂ ਆਪਣੇ ਅਨੁਭਵ ਦੇ ਵਿੱਚ ਹੀ ਵਾਹਿਗੁਰੂ ਦੀ ਕਿਰਪਾ ਨਾਲ ਸਮਝ ਪੈਂਦੀ ਹੈ। ਜਿਹਨੂੰ ਇਹ ਸਮਝ ਪੈ ਗਈ ਉਹ ਫਿਰ ਮੈਂ ਮੈਂ ਕਹਿਣੋਂ ਹਟ ਜਾਂਦਾ। ਗੁਰੂ ਸਾਹਿਬ ਕਹਿੰਦੇ ਉਹ ਤੂੰ ਤੂੰ ਜਪਣ ਲੱਗ ਜਾਂਦਾ ਹੈ। ਸੋ ਕਬੀਰ ਸਾਹਿਬ ਮਹਾਰਾਜ ਫਰਮਾ ਰਹੇ ਨੇ ਸ਼ਲੋਕ 'ਚ, ਮੈਂ ਇੱਕ ਨਿਮਾਣਾ ਜਿਹਾ ਜੀਵ ਹਾਂ ਮੇਰੇ ਰੱਬ ਜੀ ਦੇ, ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ। ਇੱਕ ਉਹਦੇ ਹੁਕਮ ਦੀ ਜੇਵਰੀ ਹੈ, ਉਹਦੇ ਹੁਕਮ ਦੀ ਸੰਗਲੀ ਹੈ ਜਿਹੜੀ ਸਾਡੇ ਗਲ ਦੇ ਵਿੱਚ ਹੈ, ਜਿੱਧਰ ਨੂੰ ਲੈ ਜਾਂਦਾ ਹੈ ਉੱਧਰ ਨੂੰ ਚਲੇ ਜਾਂਦੇ ਹਾਂ।
ਸਾਡੀ ਜਾਚੇ ਕੋਈ ਚੰਗਾ ਨਾ, ਸਾਡੀ ਜਾਚੇ ਕੋਈ ਮਾੜਾ ਨਾ। ਜਿਵੇਂ ਮੇਰੇ ਵਾਹਿਗੁਰੂ ਜੀ ਨੇ ਮੈਨੂੰ ਲਿਜਾਈ ਜਾਣਾ ਹੈ, ਮੈਂ ਚੱਲਦੇ ਜਾਣਾ ਹੈ। ਜੋ ਕਬੀਰ ਦੀ ਰਸਨਾ ਤੋਂ ਕਹਾ ਲੈਣਾ, ਉਹ ਅਸੀਂ ਕਹਿ ਦੇਣਾ। ਜਿਵੇਂ ਮੇਰੇ ਵਾਹਿਗੁਰੂ ਨੇ ਵਰਤਾਰਾ ਵਰਤਾਈ ਜਾਣਾ, ਅਸੀਂ ਸਿਰ ਮੱਥੇ ਉਹਨੂੰ ਪ੍ਰਵਾਨ ਕਰਦੇ ਜਾਣਾ ਹੈ। ਕਬੀਰ ਕੂਕਰ ਰਾਮ ਕੋ, ਮੈਂ ਤਾਂ ਉਹਦਾ ਨਿਮਾਣਾ ਜਿਹਾ ਇੱਕ ਕੂਕਰ ਹਾਂ। ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ, ਜਹ ਖਿੰਚੈ ਤਹ ਜਾਉ। ਇਹ ਹੁਕਮ ਦੀ ਖੇਡ ਹੈ। ਇਸ ਤਰ੍ਹਾਂ ਸਮਰਪਿਤ ਹੋ ਕੇ, ਜਿਵੇਂ ਇੱਕ ਪਿਆਰਾ ਜਿਹਾ ਪੱਪੀ ਸਮਰਪਿਤ ਹੋ ਕੇ ਆਪਣੇ ਮਾਲਕ ਦੀ ਖੁਸ਼ੀ ਲੈਂਦਾ, ਕਬੀਰ ਸਾਹਿਬ ਮਹਾਰਾਜ ਕਹਿੰਦੇ ਅਸੀਂ ਤਾਂ ਉਹਦੀ ਰਜ਼ਾ ਵਿੱਚ ਚੱਲ ਕੇ ਉਹਦੀ ਖੁਸ਼ੀ ਲੈਂਦੇ ਹਾਂ, ਮਾਲਕ ਵਾਲੇ ਜੋ ਹੋ ਗਏ। ਜਿਹੜਾ ਮਾਲਕ ਵਾਲਾ ਨਹੀਂ ਹੈ, ਉਹ ਵੱਖ-ਵੱਖ ਦਰਾਂ ਤੇ ਭਟਕਦਾ ਫਿਰਦਾ ਹੈ। ਉਹਨੂੰ ਢਾਰਸ ਨਹੀਂ ਹੈ, ਢੋਈ ਨਹੀਂ ਹੈ, ਉਹਨੂੰ ਆਪਣੇ ਖਾਣੇ ਦੀ ਮੁਥਾਜੀ ਲਈ ਥਾਂ ਥਾਂ ਭਟਕਣਾ ਪੈਂਦਾ ਹੈ। ਜਿਹੜਾ ਹੁਕਮ ਦੀ ਖੇਡ ਨੂੰ ਸਮਝ ਗਿਆ, ਉਹਦੀ ਭਟਕਣਾ ਮੁੱਕ ਜਾਂਦੀ ਹੈ। ਹੁਣ ਇਸ ਤੋਂ ਅੱਗੇ ਗੁਰੂ ਸਾਹਿਬ ਕਬੀਰ ਸਾਹਿਬ ਮਹਾਰਾਜ ਜੀ 75 ਨੰਬਰ ਸ਼ਲੋਕ 'ਚ ਦੱਸ ਰਹੇ ਨੇ, ਜਿਨ੍ਹਾਂ ਨੇ ਇਸ ਗੱਲ ਨੂੰ ਨਹੀਂ ਸਮਝਿਆ, ਉਹ ਧਰਮ ਦੀ ਥਾਂ ਧਰਮ ਕਮਾਉਣ ਦੇ ਲਈ ਉਹ ਕਿੱਧਰ ਨੂੰ ਚੱਲ ਪਏ। ਉਹਨਾਂ ਨੂੰ ਲੱਗਿਆ ਵੀ ਧਰਮ ਕਮਾਉਣਾ ਕੋਈ ਬਾਹਰ ਮੁਖੀ ਚੀਜ਼ਾਂ ਨੂੰ ਇਕੱਠਿਆਂ ਕਰ ਦਿਓ, ਬਾਜ਼ਾਰ 'ਚੋਂ ਲਿਆਓ। ਬਾਜ਼ਾਰ 'ਚ ਕੀ ਵਿਕਦਾ? ਧਰਮ ਦੇ ਚਿੰਨ੍ਹ ਵਿਕਦੇ ਆ, ਧਰਮ ਨਹੀਂ ਵਿਕਦਾ। ਚਾਹੇ ਕਿਸੇ ਵੀ ਧਰਮ ਦੇ ਚਿੰਨ੍ਹ ਨੇ ਉਹ। ਆਪਾਂ ਇੱਕ ਖਾਸ ਕਿਸੇ ਧਰਮ ਦੀ ਗੱਲ ਨਹੀਂ ਕਰਦੇ, ਕਿਸੇ ਵੀ ਧਰਮ ਦੇ ਚਿੰਨ੍ਹ ਨੇ, ਉਹ ਚਿੰਨ੍ਹ ਮਿਲ ਜਾਂਦੇ ਆ। ਕੋਈ ਕਿਸੇ ਚੀਜ਼ ਨੂੰ ਪਵਿੱਤਰ ਮੰਨਦਾ, ਕੋਈ ਕਿਸੇ ਚੀਜ਼ ਨੂੰ ਪਵਿੱਤਰ ਮੰਨਦਾ, ਪਰ ਜਿਹੜੀ ਜੀਵਨ ਦੀ ਪਵਿੱਤਰਤਾ ਹੈ, ਇਹ ਬਾਜ਼ਾਰ 'ਚੋਂ ਨਹੀਂ ਮਿਲਦੀ ਹੈ। ਧਰਮ ਦੇ ਚਿੰਨ੍ਹ ਮਿਲ ਸਕਦੇ ਆ, ਧਰਮ ਨਹੀਂ ਬਾਜ਼ਾਰ 'ਚੋਂ ਮਿਲਦਾ ਹੈ। ਹੁਕਮ ਦੀ ਖੇਡ ਨੂੰ ਗੱਲ ਕਰਦੇ ਹੋਏ, ਅੱਗੇ ਸਮਝਾਉਂਦੇ ਹੋਏ, ਨਾਮ ਦੇ ਰਸਤੇ ਨੂੰ ਸਮਝਾਉਂਦੇ ਕਬੀਰ ਸਾਹਿਬ ਮਹਾਰਾਜ ਜੀ 75 ਨੰਬਰ ਸ਼ਲੋਕ 'ਚ ਕਹਿੰਦੇ ਨੇ, ਇਸ ਖੇਡ ਨੂੰ ਸਮਝਣ ਦੀ ਬਜਾਏ, ਨਾਮ ਜਪਣ ਦੀ ਬਜਾਏ ਲੋਕ ਕੀ ਕਰਦੇ ਆ? ਚਿੰਨ੍ਹ ਧਾਰਨ ਕਰ ਲੈਂਦੇ ਆ, ਇਕੱਠੇ ਕਰ ਲੈਂਦੇ ਆ, ਪਰ ਇਹਨਾਂ ਨਾਲ ਪਾਰ ਉਤਾਰਾ ਹੋਣਾ ਨਹੀਂ। ਆਪ ਜੀ ਫਰਮਾ ਰਹੇ ਨੇ, ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵਹਿ ਲੋਏ, ਹਿਰਦੈ ਰਾਮ ਨਾ ਚੇਤਹੀ ਇਹ ਜਪਣੀ ਕਿਆ ਹੋਏ। ਜਪਣੀ ਦਾ ਅਰਥ ਹੈ ਜਿਸ ਤੇ ਜਪਿਆ ਜਾਏ, ਮਾਲਾ। ਮਾਲਾ ਨੂੰ ਵੱਖ-ਵੱਖ ਨਾਮ ਦੇ ਦਿੱਤੇ ਜਾਂਦੇ ਆ। ਕੋਈ ਮਾਲਾ ਕਹਿ ਦਿੰਦਾ ਹੈ, ਮੁਸਲਮਾਨ ਵੀਰ ਤਸਬੀਹ ਕਹਿ ਲੈਂਦੇ ਆ, ਤੇ ਆਪਣੇ ਸਿੱਖ ਉਹਨੂੰ ਸਿਮਰਨਾ ਕਹਿ ਲੈਂਦੇ ਹਨ। ਇੱਕ ਕੋਈ ਇਸ ਨੂੰ ਕਾਠ ਦੀ, ਲੱਕੜ ਦੀ ਬਣਾ ਲੈਂਦਾ, ਤੁਲਸੀ ਦੀ, ਕੋਈ ਇਸ ਮਾਲਾ ਨੂੰ ਸੁੱਚੇ ਮੋਤੀਆਂ ਦੀ ਬਣਾ ਲੈਂਦਾ ਹੈ, ਕੋਈ ਇਸ ਮਾਲਾ ਨੂੰ ਲੋਹੇ ਦੇ ਮਣਕਿਆਂ ਦੀ ਬਣਾ ਲੈਂਦਾ ਹੈ।
ਤੇ ਫਿਰ ਇਸ ਮਾਲਾ ਦੇ ਜ਼ਰੀਏ ਇਹਨੂੰ ਧਾਰਨ ਕਰਕੇ ਕੋਈ ਇਹਨੂੰ ਆਪਣੇ ਗਲੇ 'ਚ ਧਾਰਨ ਕਰਦਾ ਹੈ, ਕੋਈ ਆਪਣੀ ਦਸਤਾਰ ਤੇ ਧਾਰਨ ਕਰ ਲੈਂਦਾ ਹੈ, ਕੋਈ ਆਪਣੇ ਗੁੱਟ ਤੇ ਬੰਨ੍ਹ ਲੈਂਦਾ, ਕੋਈ ਡੌਲਿਆਂ ਤੇ ਬੰਨ੍ਹ ਲੈਂਦਾ ਹੈ। ਕਈ ਇੰਨੀਆਂ ਕੁ ਇਕੱਠੀਆਂ ਕਰ ਲੈਂਦੇ ਨੇ, ਉਹ ਸਰੀਰ ਦੇ ਸਾਰੇ ਹਿੱਸਿਆਂ ਤੇ ਬੰਨ੍ਹ ਲੈਂਦੇ ਨੇ। ਕਿਆ ਦਿਖਲਾਵਹਿ ਲੋਏ, ਲੋਏ ਦਾ ਅਰਥ ਹੈ ਲੋਕ। ਹੇ ਕਬੀਰ, ਕਾਠ ਦੀ ਜਪਣੀ ਲੈ ਲਈ ਤੇ ਲੋਕਾਂ ਨੂੰ ਦਿਖਾ ਰਿਹਾ ਹੈ ਕਿ ਮੈਂ ਬੜਾ ਧਰਮੀ ਹਾਂ, ਮੈਂ ਜਪਣ ਵਾਲਾ, ਮੈਂ ਸਿਮਰਨ ਵਾਲਾ, ਦੇਖੋ ਮੈਂ ਧਾਰਮਿਕ ਹਾਂ। ਜਿਹੜੀ ਅਸਲ ਖੇਡ ਸਮਝਣੀ ਹੈ, ਜਾਣਨੀ ਹੈ ਜਾਂ ਜਿਸ ਨੂੰ ਜਿਉਣਾ ਹੈ, ਉਧਰ ਧਿਆਨ ਨਹੀਂ ਹੈ। ਜਿਸ ਤਰ੍ਹਾਂ ਕਿ ਮੈਂ ਸ਼ਾਇਦ ਪਹਿਲਾਂ ਵੀ ਜ਼ਿਕਰ ਕੀਤਾ ਹੋਵੇ, ਜਿਹੜੀ ਮਾਲਾ 108 ਮਣਕਿਆਂ ਦੀ ਫੇਰੀ ਜਾਂਦੀ ਹੈ, ਮੁਸਲਮਾਨ ਵੀਰ 100 ਮਣਕੇ ਤੇ 101 ਮਣਕੇ ਤੇ ਪੂਰੀ ਕਰ ਲੈਂਦੇ ਆ, ਤੇ ਜਿਹੜੀ ਗੁੱਟ 'ਚ ਪਾਉਂਦੇ ਆ 27 ਮਣਕਿਆਂ ਦੀ ਪਾਈ ਜਾਂਦੀ ਹੈ। ਆਪਣੇ ਆਪਣੇ ਧਰਮਾਂ ਮੁਤਾਬਕ ਆਪਣਾ ਆਪਣਾ ਮਹੱਤਵ ਮੰਨਿਆ ਜਾਂਦਾ ਹੈ। ਤੇ ਜਿਸ ਤਰ੍ਹਾਂ ਹੁਣ ਹੀ ਆ ਕੁੰਭ ਦਾ ਮੇਲਾ ਲੰਘ ਕੇ ਗਿਆ, ਉਹਦੇ 'ਚ ਦੇਖਿਆ ਆਪਾਂ ਨੇ ਉਹ ਕਿੰਨੀਆਂ ਕਿੰਨੀਆਂ ਮਾਲਾ ਜਿਹਨੂੰ ਰੁਦਰਾਕਸ਼ ਕਹਿ ਲੈਂਦੇ ਆ, ਤੇ ਉਹਦੀਆਂ ਮਾਲਾ ਸਾਧੂ ਸੰਤ ਮਹਾਤਮਾ ਪਾਈ ਫਿਰਦੇ ਆ। ਸੋ ਇਸ ਤਰ੍ਹਾਂ ਦਾ ਪਹਿਰਾਵਾ ਕਰ ਲੈਣਾ ਜਾਂ ਇਹ ਚੀਜ਼ਾਂ ਨੂੰ ਧਾਰਨ ਕਰ ਲੈਣਾ, ਇਹ ਚੀਜ਼ਾਂ ਬਾਜ਼ਾਰ 'ਚੋਂ ਮਿਲ ਜਾਂਦੀਆਂ ਨੇ। ਕਿਸੇ ਨੇ ਇੱਕ ਪਾਈ ਹੋਈ ਦੇਖਣ ਵਾਲਾ ਅੱਗੇ 4 ਪਾ ਸਕਦਾ, 10 ਪਾ ਸਕਦਾ। ਦੂਜਾ ਕਹੇ ਮੈਂ ਤੇਰੇ ਤੋਂ ਵੱਡਾ, ਉਹ 50 ਵੀ ਪਾ ਸਕਦਾ, 100 ਵੀ ਪਾ ਸਕਦਾ। ਜਦੋਂ ਹੁਣ ਮੁਕਾਬਲਾ ਹੀ ਹੋ ਗਿਆ ਵੀ ਮੈਂ ਤੇਰੇ ਤੋਂ ਵੱਡਾ ਸਾਧੂ ਹਾਂ, ਜਿਵੇਂ ਦੁਨੀਆਦਾਰੀ 'ਚ ਹੁੰਦਾ, ਹੁਣ ਉਸ ਤੋਂ ਉੱਪਰ ਦੇ ਉੱਪਰ ਪਾ ਲੈਂਦੇ ਨੇ। ਕਬੀਰ ਸਾਹਿਬ ਮਹਾਰਾਜ ਕਹਿੰਦੇ, ਕਿਆ ਦਿਖਲਾਵਹਿ ਲੋਏ, ਤੂੰ ਲੋਕਾਂ ਨੂੰ ਕਿਉਂ ਦਿਖਾਉਣਾ ਬਈ? ਧਰਮ ਕਮਾਉਣਾ ਲੋਕਾਂ ਨੂੰ ਦਿਖਾਉਣ ਵਾਲੀ ਚੀਜ਼ ਨਹੀਂ ਹੈ, ਇਹ ਆਪਣਾ ਜੀਵਨ ਕਮਾਉਣ ਵਾਲੀ ਗੱਲ ਹੈ। ਹਿਰਦੈ ਰਾਮ ਨ ਚੇਤਹੀ, ਇਹ ਜਪਣੀ ਕਿਆ ਹੋਏ। ਜੇ ਆਪਣੇ ਹਿਰਦੇ ਵਿੱਚ ਰਾਮ ਜੀ ਨੂੰ, ਪ੍ਰਭੂ ਜੀ ਨੂੰ, ਵਾਹਿਗੁਰੂ ਜੀ ਨੂੰ ਚੇਤਾ ਨਹੀਂ ਕਰ ਰਿਹਾ, ਇਹ ਜਪਣੀ ਕਿਆ ਹੋਏ, ਫਿਰ ਜਪਣੀ ਦੀ ਕੀ ਵੈਲਿਊ ਹੈ, ਕੀ ਹੈ ਇਹ? ਭਾਵੇਂ ਕੁਝ ਵੀ ਨਹੀਂ ਹੈ, ਇਹ ਤਾਂ ਊਂ ਸਮਾਨ ਤੋਂ ਇਕੱਠਾ ਕਰ ਲਿਆ ਹੈ, ਇਹਦੀ ਕੋਈ ਵੈਲਿਊ ਨਹੀਂ ਹੈ। ਅਸਲ ਵਿੱਚ ਜੇ ਕਿਤੇ ਕੋਈ ਰੱਖ ਵੀ ਰਿਹਾ ਹੈ, ਕੋਈ ਜਪਣ ਲਈ ਰੱਖ ਲਿਆ ਕਿਸੇ ਨੇ, ਚੱਲ ਜਪਦਾ ਹੋਵੇ, ਫੇਰ ਵੀ ਕਿਸੇ ਹੱਦ ਤੱਕ ਮੰਨਿਆ ਜਾ ਸਕਦਾ ਵੀ ਚਲੋ ਬਿਗਨਰਸ ਹੁੰਦੇ ਆ, ਜਿਵੇਂ ਕਿਸੇ ਵੀ ਕੰਮ ਦੇ ਵਿੱਚ ਉਹਨਾਂ ਨੂੰ ਵੱਧ ਲੋੜ ਹੁੰਦੀ ਹੈ ਸਪੋਰਟ ਦੀ। ਜਦੋਂ ਜਦੋਂ ਬੰਦੇ ਨੂੰ ਕਿਸੇ ਵੀ ਕੰਮ ਵਿੱਚ ਕੋਈ ਪਰਫੈਕਸ਼ਨ ਮਿਲਦੀ ਜਾਂਦੀ ਹੈ ਤਾਂ ਫਿਰ ਉਹ ਚੀਜ਼ਾਂ ਪਿੱਛੇ ਛੱਡਦਾ ਜਾਂਦਾ ਹੈ। ਸ਼ੁਰੂਆਤ ਵਿੱਚ ਕਿਸੇ ਨੇ ਰੱਖ ਲਈ, ਉਹ ਵੀ ਆਪਣੇ ਭਲੇ ਲਈ, ਲੋਕਾਂ ਨੂੰ ਦਿਖਾਉਣ ਲਈ ਨਹੀਂ। ਕਬੀਰ ਸਾਹਿਬ ਮਹਾਰਾਜ ਕਹਿੰਦੇ, ਜਦੋਂ ਮਨੋਂ ਹੀ ਨਹੀਂ ਚੇਤੇ ਕਰਨਾ ਤੂੰ, ਇਹ ਜਪਣੀ ਕਿਆ ਹੋਏ, ਫਿਰ ਇਹਦਾ ਕੀ ਫਾਇਦਾ ਹੈ? ਸੰਸਾਰ ਇੱਦਾਂ ਹੀ ਚੱਲ ਰਿਹਾ ਸਾਧ ਸੰਗਤ ਜੀ। ਇਹ ਤੋਂ ਪਹਿਲੇ ਸ਼ਲੋਕ 'ਚ ਕਿੱਡੀ ਵੱਡੀ ਗੱਲ ਸਮਝਾਈ ਹੈ। ਜਿਹਦੇ ਅੰਦਰ ਜਾਣਨ ਦੀ ਇੱਛਾ ਪੈਦਾ ਹੋਈ ਹੋਵੇ ਹੁਕਮ ਨੂੰ, ਰਜ਼ਾ ਨੂੰ, ਤੇ ਉਹ ਚੀਜ਼ ਨੂੰ ਮੰਨਣਾ ਕਿਵੇਂ ਹੈ ਤੇ ਉਹਦੇ 'ਚ ਚੱਲਦੇ ਹੋਏ ਕਿਵੇਂ ਆਨੰਦ 'ਚ ਰਹਿਣਾ ਹੈ। ਇੱਕ ਤੇ ਇਸ ਪੱਧਰ ਤੇ ਧਰਮ ਨੂੰ ਕਮਾ ਰਿਹਾ ਹੈ, ਦੂਜਾ ਜਿਹੜਾ ਹੈ ਉਹ ਬਾਜ਼ਾਰ 'ਚੋਂ ਸਮਾਨ ਖਰੀਦ ਕੇ ਦਿਖਾ ਕੇ ਕਹਿ ਰਿਹਾ ਵੀ ਮੈਂ ਧਰਮੀ ਬਣ ਗਿਆ। ਤਾਂ ਮਹਾਰਾਜ ਕਹਿੰਦੇ ਇਹ ਜਪਣੀ ਕਿਆ ਹੋਏ। ਭਾਵ ਬਾਹਰ ਮੁਖੀ ਦਿਖਾਵੇ ਦੇ ਚਿੰਨ੍ਹਾਂ ਦੇ ਨਾਲ ਅਸਲ ਧਰਮ ਨੂੰ ਜਾਣਿਆ ਨਹੀਂ ਜਾ ਸਕਦਾ, ਅਸਲ ਆਤਮਿਕ ਜੀਵਨ ਨੂੰ ਜੀਵਿਆ ਨਹੀਂ ਜਾ ਸਕਦਾ। ਉਹਦੇ ਲਈ ਤੇ ਅਭਿਆਸ ਕਰਨਾ ਪਏਗਾ, ਘਾੜਤ ਘੜੀ ਜਾਣੀ ਪਏਗੀ। ਤੇ ਜਿਨ੍ਹਾਂ ਦੇ ਅੰਦਰ ਉਹ ਚਿਟਕ ਲੱਗ ਜਾਂਦੀ ਹੈ, ਉਹਨਾਂ ਦੀ ਅਵਸਥਾ ਕੈਸੀ ਹੁੰਦੀ ਹੈ, 76 ਨੰਬਰ ਸ਼ਲੋਕ 'ਚ ਸਮਝਾ ਰਹੇ ਨੇ। ਕਬੀਰ ਬਿਰਹੋਂ ਭੁਅੰਗਮ ਮਨ ਵਸੈ, ਮੰਤ ਨ ਮਾਨੈ ਕੋਏ। ਰਾਮ ਬਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਏ। ਕਬੀਰ ਸਾਹਿਬ ਮਹਾਰਾਜ ਜੀ ਇੱਕ ਉਦਾਹਰਨ ਦੇ ਕੇ ਸਮਝਾਉਂਦੇ ਨੇ। ਬਿਰਹ, ਬਿਰਹ ਦਾ ਅਰਥ ਹੁੰਦਾ ਹੈ ਤੀਬਰ ਇੱਛਾ। ਜਦੋਂ ਵਿਛੋੜੇ ਦਾ ਅਹਿਸਾਸ ਪੈਦਾ ਹੋ ਜਾਏ, ਫਿਰ ਇੱਕ ਤੀਬਰ ਇੱਛਾ ਪੈਦਾ ਹੁੰਦੀ ਹੈ ਵੀ ਜਿਸ ਦੇ ਨਾਲ ਵਿਛੜੇ ਹੋਏ ਆ ਉਹਨੂੰ ਮਿਲੀਏ। ਬਿਰਹਾ ਦੀ ਅਵਸਥਾ ਇਸ ਨੂੰ ਕਿਹਾ ਗਿਆ। ਜਦੋਂ ਜੀਵ ਦੇ ਅੰਦਰ ਇਹ ਸਮਝ ਆ ਗਈ ਕਿ ਮੈਂ ਟੁੱਟਿਆ ਹੋਇਆ ਮਾਲਕ ਜੀ ਨਾਲੋਂ ਤੇ ਮੈਂ ਉਸ ਨੂੰ ਮਿਲਾਂ, ਧਿਆਨ ਹੁਣ ਜੁੜਨ ਵੱਲ ਨੂੰ ਹੋ ਗਿਆ, ਬਿਰਹਾ ਪੈਦਾ ਹੋ ਗਿਆ, ਸੰਸਾਰ ਦੇ ਪਦਾਰਥਾਂ ਤੋਂ ਡਿਟੈਚ ਹੋਣਾ ਸ਼ੁਰੂ ਹੋ ਗਿਆ, ਬਿਰਤੀ ਟੁੱਟਣ ਲੱਗ ਪਈ ਤੇ ਇੱਧਰ ਨੂੰ ਮਨ ਜੁੜ ਗਿਆ ਹੈ। ਕਬੀਰ ਸਾਹਿਬ ਮਹਾਰਾਜ ਕਹਿੰਦੇ ਇਹ ਹੈ ਅਸਲ ਗੱਲ, ਜਿਹੜਾ ਹੁਣ ਧਰਮ ਦੇ ਰਸਤੇ ਚੱਲਿਆ ਹੈ ਤੇ ਰੱਬ ਜੀ ਦੀ ਨੇੜਤਾ ਇਹਨੂੰ ਮਿਲਣੀ ਆ। ਹੁਣ ਇਹੋ ਜਿਹਾ ਜਿਹੜਾ ਜੀਵ ਹੈ, ਉੱਥੇ ਫਿਰ ਜਾ ਕੇ ਬਾਹਰ ਮੁਖੀ ਚੀਜ਼ਾਂ ਦੀ ਜਿਹੜੀ ਵੈਲਿਊ ਹੈ ਉਹ ਖਤਮ ਹੋ ਜਾਂਦੀ ਆ। ਬਹੁਤ ਸੋਹਣੀ ਉਦਾਹਰਨ ਦੇ ਕੇ ਗੱਲ ਸਮਝਾ ਰਹੇ ਨੇ। ਬਿਰਹੋ ਭੁਅੰਗਮ ਮਨ ਵਸੈ। ਭੁਅੰਗਮ ਦਾ ਅਰਥ ਹੈ ਸੱਪ। ਜਿਵੇਂ ਸੱਪ ਹੁੰਦਾ ਹੈ, ਸੱਪ ਨੂੰ ਕੀਲਣ ਵਾਲਾ ਮੰਤਰ ਮੰਨਿਆ ਜਾਂਦਾ। ਜਿਸ ਤਰ੍ਹਾਂ ਕਿ ਪਹਿਲੇ ਸਮੇਂ 'ਚ ਇਲਾਜ ਕਰਦੇ ਸਨ, ਹਾਲਾਂਕਿ ਹੁਣ ਇਹ ਗੱਲਾਂ ਚਲੋ ਪਤਾ ਲੱਗ ਗਈਆਂ ਵੀ ਸੱਪ ਦੇ ਮੰਤਰ ਨਾਲ ਤਾਂ ਨਹੀਂ ਸੀ ਕੋਈ ਗੱਲ ਬਣਦੀ। ਅਸਲ ਵਿੱਚ ਸੱਪਾਂ ਦੀਆਂ ਕਿਸਮਾਂ ਹੀ ਬਹੁਤ ਥੋੜ੍ਹੀਆਂ ਨੇ ਜਿਨ੍ਹਾਂ 'ਚ ਜ਼ਹਿਰ ਹੁੰਦਾ ਹੈ, ਬਾਕੀ 'ਚ ਜ਼ਹਿਰ ਹੁੰਦਾ ਹੀ ਨਹੀਂ। ਉਹ ਸੱਪ ਐਸਾ ਲੜਿਆ ਕਿਸੇ ਨੂੰ ਜਿਹਦੇ 'ਚ ਜ਼ਹਿਰ ਨਹੀਂ ਸੀ, ਮੰਤਰ ਪੜ੍ਹਨ ਵਾਲੇ ਨੇ ਮੰਤਰ ਪੜ੍ਹਿਆ, ਕਹਿੰਦੇ ਬਚ ਗਏ ਜੀ। ਅਸਲ ਵਿੱਚ ਉਹ 'ਚ ਜ਼ਹਿਰ ਹੀ ਨਹੀਂ ਸੀ। ਸੋ ਮੰਤਰ ਜਿਹੜਾ ਸੱਪਾਂ ਦਾ ਪੜ੍ਹਿਆ ਜਾਂਦਾ, ਗੌਂਸ ਪੀਰ ਦਾ ਮੰਤਰ।
ਮੰਤਰ ਪੜ੍ਹ ਕੇ ਸੱਪ ਦੇ ਡੰਗੇ ਦਾ ਇਲਾਜ ਕੀਤਾ ਜਾਂਦਾ ਹੈ, ਪਰ ਕਈ ਵਾਰੀ ਸੱਪ ਐਸਾ ਲੜਦਾ ਵੀ ਮੰਤਰ ਵੀ ਅਸਰ ਨਹੀਂ ਕਰਦਾ, ਫਿਰ ਉੱਥੇ ਮੰਤਰ ਵੀ ਫੇਲ ਹੋ ਗਿਆ। ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਬਿਲਕੁਲ ਇਸੇ ਹੀ ਤਰ੍ਹਾਂ ਜਿਹਨੂੰ ਵਾਕਈ ਕਿਸੇ ਨੂੰ ਵਾਹਿਗੁਰੂ ਦਾ, ਪ੍ਰਮਾਤਮਾ ਦਾ, ਰੱਬ ਜੀ ਦਾ ਵਿਰਾਗ ਪੈਦਾ ਹੋ ਜਾਏ, ਫਿਰ ਉਹਦੇ ਕੋਲ ਜਿੰਨੇ ਮਰਜ਼ੀ ਦੁਨੀਆ ਦੇ ਲਾਲਚਾਂ ਦੇ ਮੰਤਰ ਪੜ੍ਹੀ ਜਾਓ, ਸਾਰੇ ਫੇਲ ਹੋ ਜਾਂਦੇ ਨੇ। ਰੱਬ ਦਾ ਵਿਛੋੜਾ, ਬਿਰਹੋ ਐਸੀ ਚੀਜ਼ ਹੈ। ਬਿਰਹੋ ਭੁਯੰਗਮ ਮਨ ਵਸੈ, ਬਿਰਹਾ ਰੂਪੀ ਭੁਯੰਗਮ ਸੱਪ ਜਿਸ ਦੇ ਮਨ ਵਿੱਚ ਵਸ ਗਿਆ, ਮੰਤ ਨ ਮਾਨਹਿ ਕੋਏ। ਉਹ ਦੁਨੀਆਦਾਰੀ ਦੇ ਲਾਲਚ ਦਾ, ਦੁਨੀਆ ਦੇ ਵਡੱਪਨ ਦਾ, ਦੁਨੀਆ ਦੀਆਂ ਵਡਿਆਈਆਂ ਦਾ ਕੋਈ ਮਰਜ਼ੀ ਮੰਤਰ ਪੜ੍ਹ ਲਓ, ਇਹੋ ਜਿਹੇ ਮਨੁੱਖ ਦਾ ਮਨ ਨਹੀਂ ਮੰਨਦਾ। ਫਿਰ ਕਹਿੰਦਾ ਜੇ ਰਸਤੇ ਚੱਲੇ ਆ ਤਾਂ ਕੁਝ ਨਾ ਕੁਝ ਪ੍ਰਾਪਤ ਕਰੀਏ। ਰਾਮ ਬਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਏ। ਰੱਬ ਦੇ ਵੈਰਾਗ ਵਾਲਾ ਜੀਵ ਦੁਨਿਆਵੀ ਲੋਕਾਂ ਦੀ ਤਰ੍ਹਾਂ ਜੀਵਨ ਨਹੀਂ ਬਤੀਤ ਕਰਦਾ। ਜੀਐ, ਜਦੋਂ ਉਹ ਜਿਉਂਦਾ ਹੈ, ਬਉਰਾ ਹੋਏ, ਲੋਕਾਂ ਦੀਆਂ ਨਜ਼ਰਾਂ ਵਿੱਚ ਤਾਂ ਉਹ ਕਮਲਾ ਹੀ ਹੋ ਜਾ, ਉਹਨੂੰ ਕਹਿੰਦੇ ਕਮਲਾ ਹੋ ਗਿਆ ਇਹ। ਸਾਡੀ ਤਰ੍ਹਾਂ ਲਾਲਚ ਕਿਉਂ ਨਹੀਂ ਕਰਦਾ? ਸਾਡੀ ਤਰ੍ਹਾਂ ਪੈਸੇ ਪਿੱਛੇ ਕਿਉਂ ਨਹੀਂ ਦੌੜਿਆ ਫਿਰਦਾ? ਸਾਡੇ ਵਰਗੀਆਂ ਗੱਲਾਂ ਕਿਉਂ ਨਹੀਂ ਕਰਦਾ ਜੋ ਅਸੀਂ ਕਰਦੇ ਹਾਂ? ਉਹਨਾਂ ਦੀਆਂ ਨਜ਼ਰਾਂ 'ਚ ਉਹ ਬੌਲਾ ਹੀ ਹੋ ਜਾਂਦਾ ਹੈ। ਬਿਰਹਾ ਵਿਰਾਗ ਐਸੀ ਚੀਜ਼ ਹੈ। ਕਹਿਣ ਤੋਂ ਭਾਵ ਹੈ ਕਬੀਰ ਸਾਹਿਬ ਦਾ ਵੀ ਅਸਲ ਗੱਲ ਹੈ ਮਨ ਦੇ ਵਿੱਚ ਕਸਕ ਪੈਦਾ ਹੋ ਜਾਣੀ, ਤੇ ਜਿਨ੍ਹਾਂ ਦੇ ਮਨ ਵਿੱਚੋਂ ਖਿੱਚ ਪੈਦਾ ਹੋ ਜਾਏ ਉਹਨਾਂ ਨੂੰ ਫਿਰ ਬਾਹਰੀ ਕਾਠ ਦੀਆਂ ਮਾਲਾਵਾਂ ਦੀ, ਜਪਣੀਆਂ ਦੀ ਲੋੜ ਨਹੀਂ ਰਹਿ ਜਾਂਦੀ ਹੈ। ਆਪਣੇ ਮਨੋਂ ਰੱਬੀ ਖਿੱਚ ਦੇ ਨਾਲ ਉਹ ਫਿਰ ਇੱਧਰ ਨੂੰ ਚੱਲਦੇ ਆ। ਦੁਨੀਆ ਦਾ ਲਾਲਚ ਦੇ ਲਓ, ਕਹਿੰਦੇ ਵੀ ਨਹੀਂ, ਹੁਣ ਇਹ ਚੀਜ਼ਾਂ ਨਹੀਂ ਚਾਹੀਦੀਆਂ। ਸਾਖੀ ਕੀ ਆਉਂਦੀ ਹੈ ਇਤਿਹਾਸ ਵਿੱਚ? ਸਾਖੀ ਆਉਂਦੀ ਹੈ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਲੈ ਕੁੱਛੜ, ਪਿਤਾ ਨੇ ਲਿਆ ਕੇ ਕੁੱਛੜ 'ਚ ਬਿਠਾ ਲਿਆ। ਮਾਂ ਆਈ ਮਤਰੇਈ, ਬਾਂਹ ਤੋਂ ਫੜ ਕੇ ਉਠਾਤਾ। ਰੋਂਦਾ ਹੋਇਆ ਆਪਣੀ ਅਸਲ ਮਾਂ ਕੋਲ ਜਾਂਦਾ। ਫਿਰ ਗੱਲਬਾਤ ਹੁੰਦੀ ਹੈ, ਕਹਿੰਦਾ ਮੈਂ ਤਾਂ ਪਿਤਾ ਜੀ ਦੀ ਗੋਦੀ 'ਚ ਬੈਠਿਆ ਸੀ, ਜਿਹੜੀ ਨਵੀਂ ਰਾਣੀ ਸੀ, ਮਾਂ ਸੀ, ਉਹਨੇ ਮੈਨੂੰ ਉਠਾਤਾ ਉੱਥੋਂ। ਮਾਂ ਕਹਿੰਦੀ ਪੁੱਤ ਇਹ ਤਾਂ ਆਪਣੇ ਕਰਮਾਂ ਦਾ ਫੇਰ ਹੈ, ਆਈ ਤਾਂ ਮੈਂ ਵੀ ਪਟਰਾਣੀ ਬਣ ਕੇ ਸੀ ਕਦੇ, ਪਰ ਹੁਣ ਮੇਰੀ ਨਹੀਂ ਚੱਲਦੀ। ਇਹ ਕਰਮ ਕਿਵੇਂ ਸੁਧਰਨਗੇ ਮਾਂ? ਵਾਹਿਗੁਰੂ ਦਾ ਨਾਮ ਜਪ ਲੈ। ਮਨ 'ਚ ਐਸਾ ਵਿਰਾਗ ਆ ਗਿਆ ਤੇ ਸਾਰਾ ਕੁਝ ਛੱਡ ਕੇ ਤੁਰ ਚੱਲਿਆ। 5 ਕੁ ਸਾਲ ਦੀ ਉਮਰ ਹੈ। ਪਿਓ ਨੂੰ ਪਤਾ ਲੱਗਿਆ, ਇੱਕੋ ਦਮ ਪਿਓ ਨੇ ਸੱਦ ਲਿਆ, ਬੁਲਾ ਲਿਆ।
ਪਿਓ ਕਹਿੰਦਾ ਵੀ ਪੁੱਤ ਜਾ ਨਾ, ਤੇਰਾ ਹੱਕ ਨਹੀਂ ਮੈਂ ਰੱਖਦਾ। ਠੀਕ ਹੈ, ਰਾਜੇ ਆ, ਵਿਆਹ ਕਰਾ ਲੈਂਦੇ ਆ, ਕਈ ਬੱਚੇ ਹੁੰਦੇ ਆ ਅੱਗੇ, ਤੈਨੂੰ ਮੈਂ ਅੱਧਾ ਰਾਜ ਦੇ ਦਿੰਦਾ, ਰੁਕ ਜਾ ਤੂੰ। ਪਰ ਐਸੀ ਕਸਕ ਪੈਦਾ ਹੋਈ ਕਿ ਉਹ ਅੱਧੇ ਰਾਜ ਨੂੰ ਠੁਕਰਾ ਕੇ ਉੱਥੋਂ ਚਲਾ ਜਾਂਦਾ ਵੀ ਨਹੀਂ, ਹੁਣ ਨਹੀਂ। ਹੁਣ ਜੇ ਇੱਕ ਵਾਰੀ ਮਨ ਵਿਰਾਗ ਆਏ ਗਿਆ, ਇਹ ਝੂਠੇ ਸੰਸਾਰ ਤੋਂ ਤਾਂ ਆ ਗਿਆ। ਕਿੰਨੇ ਹੀ ਮਿੰਨਤ ਤਰਲੇ ਕਰ ਲਏ, ਫੇਰ ਨਹੀਂ ਹਟਿਆ। ਵਾਹਿਗੁਰੂ ਦੀ ਭਗਤੀ ਕੀਤੀ ਤੇ ਉਹ ਭਗਤੀ 'ਚ ਐਸਾ ਪ੍ਰਵਾਨ ਹੁੰਦਾ ਹੈ ਤੇ ਆਪਣੇ ਇੰਡੀਆ ਦੇ ਵਿੱਚ ਫਿਰ ਸਥਿਰ ਭਗਤਾਂ 'ਚ ਉਹਦਾ ਨਾਮ ਗਿਣਿਆ ਗਿਆ। ਜਿਹੜੇ ਅਸਮਾਨ ਦੇ ਵਿੱਚ ਤਾਰੇ ਨੇ, ਉਹਨਾਂ 'ਚ ਫਿਰ ਉਹ ਇੱਕ ਧਰੂ ਤਾਰਾ ਕਿਹਾ ਜਾਂਦਾ ਉਸ ਨੂੰ, ਜਿਹਨੂੰ ਇੰਗਲਿਸ਼ 'ਚ ਪੋਲ ਸਟਾਰ ਕਹਿ ਲੈਂਦੇ ਆ। ਸਾਰੀ ਖਿੱਤੀ ਤਾਰਿਆਂ ਦੀ ਰਾਤ ਨੂੰ ਘੁੰਮ ਜਾਏਗੀ, ਪਰ ਉਹ ਆਪਣੀ ਜਗ੍ਹਾ ਤੇ ਖੜਾ ਰਹਿਣਾ। ਅੱਜ ਵੀ ਜੇ ਨਾਰਥ ਦਿਸ਼ਾ ਲੱਭਣੀ ਹੈ ਤਾਂ ਹੁਣ ਵੀ ਉਸ ਤਾਰੇ ਦਾ ਇਸਤੇਮਾਲ ਕੀਤਾ ਜਾਂਦਾ ਆ। ਉਹਨੇ ਆਪਣੀ ਥਾਂ ਤੇ ਰਹਿਣਾ। ਜਹਾਜ਼ਾਂ ਦੇ ਮੁਸਾਫਰ, ਰਸਤਿਆਂ ਦੇ ਮੁਸਾਫਰ, ਸਮੁੰਦਰੀ ਜਹਾਜ਼ਾਂ ਦੇ ਮੁਸਾਫਰ ਉਹ ਤਾਰੇ ਤੋਂ ਸੇਧ ਲੈ ਕੇ ਚੱਲਦੇ। ਸੋ ਇਹ ਗ੍ਰੰਥਾਂ ਵਿੱਚ ਜਿਹੜੀਆਂ ਸਾਖੀਆਂ ਨੇ, ਭਾਵ ਕੀ ਹੈ ਕਿ ਇਨਸਾਨ ਦੇ ਅੰਦਰ ਜਦੋਂ ਵੈਰਾਗ ਪੈਦਾ ਹੋ ਗਿਆ, ਫਿਰ ਉਹ ਦੁਨੀਆ ਦੇ ਹਿਸਾਬ ਕਿਤਾਬ ਨਾਲੋਂ ਉੱਪਰ ਉੱਠ ਕੇ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ। ਸੋ ਕਬੀਰ ਸਾਹਿਬ ਮਹਾਰਾਜ ਜੀ 76 ਨੰਬਰ ਸ਼ਲੋਕ 'ਚ ਕਹਿੰਦੇ ਨੇ, ਜਿਨ੍ਹਾਂ ਦੇ ਮਨ ਵਿੱਚ ਬਿਰਹਾ ਰੂਪੀ ਸੱਪ ਆ ਗਿਆ ਹੈ, ਉਹ ਦੁਨੀਆ ਦੇ ਪਦਾਰਥਾਂ ਦੇ ਲਾਲਚ ਰੂਪੀ ਮੰਤਰ ਦੇ ਨਾਲ ਨਹੀਂ ਕਾਬੂ ਆਉਂਦਾ। ਉਹ ਮਨੁੱਖ ਤਾਂ ਫਿਰ ਵਾਹਿਗੁਰੂ ਪਰਾਇਣ ਹੋ ਕੇ ਆਪਣਾ ਜੀਵਨ ਬਤੀਤ ਕਰਦੇ ਨੇ। ਤਾਂ ਸਮੇਂ ਦੀ ਸਮਾਪਤੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਬਾਣੀ ਦੇ ਜੋ ਅੰਮ੍ਰਿਤ ਉਪਦੇਸ਼ ਨੇ ਉਹਨਾਂ ਨੂੰ ਸਮਝ ਕੇ ਆਪਣੇ ਜੀਵਨ 'ਚ ਕਮਾ ਸਕੀਏ, ਇਹ ਅਰਦਾਸ ਬੇਨਤੀ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸੰਗਤ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਜੀ ਸਭ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ। ਆਓ ਅਖੀਰਲੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰੀਏ ਜੀ।
ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।